ਹਾਂਜੀ ਦੋਸਤੋ, ਲੈ ਕੇ ਹਾਜ਼ਰ ਹੋਏ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਬਿਰਧ ਆਸ਼ਰਮ ਦੇ ਬਾਹਰ ਧੁੱਪ ਵਿੱਚ ਸੁਨੀਤਾ ਆਪਣੀ ਬਦਕਿਸਮਤੀ ਨਾਲ ਉੱਥੇ ਰਹਿਣ ਵਾਲੀਆਂ ਹਮ ਉਮਰ ਔਰਤਾਂ ਨਾਲ ਗੱਲਾਂ ਕਰ ਰਹੀ ਸੀ। ਉਦੋਂ ਹੀ ਇੱਕ ਸਹੇਲੀ ਗੀਤਾ ਨੇ ਕਿਹਾ, "ਸੁਨੀਤਾ ਭੈਣ, ਤੁਹਾਡੇ ਨੂੰਹ ਪੁੱਤ ਬਹੁਤ ਚੰਗੇ ਹਨ, ਫਿਰ ਵੀ ਪਤਾ ਨਹੀਂ ਤੁਸੀਂ ਇੱਥੇ ਕਿਉਂ ਆਏ ਹੋ? ਤੁਹਾਡੇ ਨੂੰਹ ਪੁੱਤ ਤਾਂ ਤੁਹਾਨੂੰ ਲੈਣ ਵੀ ਆਏ ਸੀ, ਫਿਰ ਵੀ ਤੁਸੀਂ ਉਹਨਾਂ ਦੇ ਨਾਲ ਕਿਉਂ ਨਹੀਂ ਗਏ?" ਇੱਕ ਸਾਡੇ ਨੂੰਹ ਪੁੱਤ ਹਨ ਜੋ ਸਾਨੂੰ ਕਦੇ ਮਿਲਣ ਨਹੀਂ ਆਉਂਦੇ। ਸੁਨੀਤਾ ਕੁਝ ਕਹਿੰਦੀ ਉਸ ਤੋਂ ਪਹਿਲਾਂ ਹੀ ਉੱਥੇ ਰਹਿਣ ਵਾਲੇ ਬਨਵਾਰੀ ਲਾਲ ਨੇ ਕਿਹਾ, "ਸੁਨੀਤਾ ਭੈਣ, ਤੁਹਾਡੇ ਨੂੰਹ ਪੁੱਤ ਅੱਜ ਫੇਰ ਤੁਹਾਨੂੰ ਲੈਣ ਆ ਗਏ ਹਨ।" ਨੂੰਹ ਪੁੱਤ ਦਾ ਨਾਮ ਸੁਣਦੇ ਹੀ ਸੁਨੀਤਾ ਦੇ ਚਿਹਰੇ 'ਤੇ ਗੁੱਸਾ ਝਲਕ ਪਿਆ। ਉਹ ਉੱਥੋਂ ਉੱਠ ਕੇ ਆਪਣੇ ਕਮਰੇ ਵਿੱਚ ਚਲੀ ਗਈ। ਉੱਥੇ ਬੈਠੇ ਸਾਰੇ ਲੋਕ ਸੁਨੀਤਾ ਨੂੰ ਦੇਖ ਕੇ ਹੈਰਾਨ ਰਹਿ ਗਏ। ਇਹ ਕਿੱਦਾਂ ਦੀ ਔਰਤ ਹੈ? ਇਸ ਦੇ ਨੂੰਹ ਪੁੱਤ ਇਸ ਨੂੰ ਲੈਣ ਆਏ ਨੇ, ਇਹ ਉਹਨਾਂ ਨੂੰ ਮਿਲਣ ਦੀ ਬਜਾਏ ਮੂੰਹ ਮਰੋੜ ਕੇ ਆਪਣੇ ਕਮਰੇ ਵਿੱਚ ਚਲੀ ਗਈ। ਉਦੋਂ ਤੱਕ ਸੁਨੀਤਾ ਦੇ ਨੂੰਹ ਪੁੱਤ ਆ ਚੁੱਕੇ ਸੀ। ਉਹ ਸਿੱਧੇ ਉੱਥੋਂ ਦੇ ਮੈਨੇਜਰ ਕੋਲ ਗਏ। ਮੈਨੇਜਰ ਸਾਹਿਬ ਉਹਨਾਂ ਨੂੰ ਸੁਨੀਤਾ ਨਾਲ ਮਿਲਾਉਣ ਲਈ ਕਮਰੇ ਅੰਦਰ ਲੈ ਗਏ। ਜਦੋਂ ਅੰਦਰ ਆਏ ਤਾਂ ਸੁਨੀਤਾ ਆਪਣੇ ਕਮਰੇ ਦਾ ਦਰਵਾਜ਼ਾ ਬੰਦ ਕਰਕੇ ਬੈਠੀ ਸੀ। ਮੈਨੇਜਰ ਸਾਹਿਬ ਨੇ ਕਿਹਾ, "ਮਾਤਾ ਜੀ, ਦਰਵਾਜ਼ਾ ਖੋਲ੍ਹੋ, ਤੁਹਾਡਾ ਪੁੱਤਰ ਆਪਣੀ ਘਰਵਾਲੀ ਨਾਲ ਤੁਹਾਨੂੰ ਮਿਲਣ ਲਈ ਆਇਆ।" ਸੁਨੀਤਾ ਨੇ ਸਾਫ਼ ਮਨ੍ਹਾ ਕਰ ਦਿੱਤਾ। ਮੈਨੇਜਰ ਸਾਹਿਬ ਦੇ ਬਹੁਤ ਜ਼ਿਆਦਾ ਮਿੰਨਤਾਂ ਤਰਲੇ ਕਰਨ 'ਤੇ ਸੁਨੀਤਾ ਨੇ ਦਰਵਾਜ਼ਾ ਖੋਲ੍ਹਿਆ। ਸੁਨੀਤਾ ਦੇ ਨੂੰਹ ਪੁੱਤ ਸੁਨੀਤਾ ਨੂੰ ਮਿਲਣ ਲਈ ਅੰਦਰ ਗਏ ਤੇ ਮੈਨੇਜਰ ਸਾਹਿਬ ਉੱਥੇ ਬਾਹਰ ਹੀ ਬੈਠ ਗਏ। ਅੰਦਰ ਜਾਂਦੇ ਹੀ ਉਹਨਾਂ ਦੇ ਪੁੱਤਰ ਰਵੀ ਨੇ ਕਿਹਾ, "ਮਾਂ, ਕੀ ਹੋ ਗਿਆ ਤੁਹਾਨੂੰ? ਕਿਉਂ ਨਹੀਂ ਜਾਣਾ ਚਾਹੁੰਦੀ ਤੂੰ ਸਾਡੇ ਨਾਲ? ਹੁਣ ਤਾਂ ਤੁਹਾਡਾ ਪੋਤਾ ਵੀ ਆ ਗਿਆ, ਉਸਨੂੰ ਤੁਹਾਡੀ ਬਹੁਤ ਲੋੜ ਹੈ। ਜੇਕਰ ਦਾਦੀ ਦੇ ਹੁੰਦੇ ਹੋਏ ਵੀ ਪੋਤੇ ਨੂੰ ਦਾਦੀ ਦਾ ਲਾਡ ਪਿਆਰ ਨਾ ਮਿਲੇ, ਇਹ ਤਾਂ ਫਿਰ ਉਸਦੇ ਲਈ ਨਾਇਨਸਾਫ਼ੀ ਹੋਵੇਗੀ।" ਉਦੋਂ ਹੀ ਸੁਨੀਤਾ ਦੀ ਨੂੰਹ ਨੇ ਕਿਹਾ, "ਮੰਮੀ ਜੀ, ਤੁਹਾਨੂੰ ਪਤਾ ਪਿੰਡ ਵਿੱਚ ਜੋ ਸਾਡੀ ਜ਼ਮੀਨ ਸੀ। ਹੁਣ ਉੱਥੇ ਸ਼ਹਿਰ ਦਾ ਵਿਕਾਸ ਹੋ ਗਿਆ। ਹੁਣ ਤਾਂ ਉਸ ਜ਼ਮੀਨ ਦੀਆਂ ਕੀਮਤਾਂ ਕਰੋੜਾਂ ਦੀਆਂ ਹੋ ਗਈਆਂ ਹਨ।" ਨੂੰਹ ਪੁੱਤ ਦੀਆਂ ਗੱਲਾਂ ਸੁਣ ਕੇ ਸੁਨੀਤਾ ਉਹਨਾਂ ਦਾ ਲਾਲਚ ਸਮਝ ਗਈ। ਉਹ ਸੁਨੀਤਾ ਨੂੰ ਘਰ ਕਿਉਂ ਲਿਜਾਣਾ ਚਾਹੁੰਦੇ ਸੀ। ਉਹਨਾਂ ਨੂੰ ਆਪਣੇ ਨੂੰਹ ਪੁੱਤ 'ਤੇ ਗੁੱਸਾ ਤਾਂ ਬਹੁਤ ਆਇਆ, ਪਰ ਉਹ ਉਹਨਾਂ ਨਾਲ ਲੜਾਈ ਝਗੜਾ ਨਹੀਂ ਕਰਨਾ ਚਾਹੁੰਦੀ ਸੀ। ਇਸ ਕਰਕੇ ਉਹ ਚੁੱਪ ਕਰ ਗਈ। ਕਮਰੇ ਦਾ ਮਾਹੌਲ ਇੱਕੋ ਦਮ ਸ਼ਾਂਤ ਹੋ ਗਿਆ। ਉਦੋਂ ਹੀ ਮੈਨੇਜਰ ਸਾਹਿਬ ਅੰਦਰ ਆਏ ਤੇ ਬੋਲੇ, "ਕੀ ਹੋਇਆ ਮਾਤਾ ਜੀ, ਕੀ ਫੈਸਲਾ ਕੀਤਾ ਤੁਸੀਂ?" ਸੁਨੀਤਾ ਦੀ ਨੂੰਹ ਪ੍ਰੀਤ ਨੇ ਕਿਹਾ, "ਪਤਾ ਨਹੀਂ ਮੈਨੇਜਰ ਸਾਹਿਬ, ਮੰਮੀ ਜੀ ਨੂੰ ਕੀ ਹੋ ਗਿਆ। ਨਾ ਤਾਂ ਮੰਮੀ ਜੀ ਹਾਂ ਕਹਿੰਦੇ ਨੇ ਤੇ ਨਾ ਹੀ ਨਾ ਕਹਿੰਦੇ ਨੇ।" ਨੂੰਹ ਪੁੱਤ ਬੋਲੀ ਜਾ ਰਹੇ ਸੀ, ਪਰ ਸੁਨੀਤਾ ਕੁਝ ਨਾ ਬੋਲੀ, ਚੁੱਪ-ਚਾਪ ਬੈਠੀ ਰਹੀ। ਨੂੰਹ ਪੁੱਤ ਬੋਲਦੇ-ਬੋਲਦੇ ਉੱਠ ਕੇ ਬਾਹਰ ਚਲੇ ਗਏ ਤੇ ਆਪਣੀ ਗੱਡੀ ਵਿੱਚ ਬੈਠ ਕੇ ਘਰ ਵਾਪਿਸ ਚਲੇ ਗਏ। ਉਹਨਾਂ ਦੇ ਜਾਣ ਤੋਂ ਬਾਅਦ ਸੁਨੀਤਾ ਦੇ ਚਿਹਰੇ 'ਤੇ ਨਾ ਤਾਂ ਗੁੱਸੇ ਦੇ ਭਾਵ ਸੀ ਤੇ ਨਾ ਹੀ ਨਿਰਾਸ਼ਾ ਦੇ। ਉਹ ਇੱਕਦਮ ਸ਼ਾਂਤ ਬੈਠੀ ਰਹੀ। ਉਹਨਾਂ ਦੀ ਚੁੱਪੀ ਤੋੜਦਿਆਂ ਮੈਨੇਜਰ ਸਾਹਬ ਬੋਲੇ, "ਇੱਕ ਗੱਲ ਕਹਾਂ ਮਾਤਾ ਜੀ, ਤੁਸੀਂ ਬੜੀ ਕਿਸਮਤ ਵਾਲੇ ਓ ਜੋ ਤੁਹਾਡੇ ਨੂੰਹ ਪੁੱਤ ਤੁਹਾਨੂੰ ਇੰਨੇ ਦਿਨਾਂ ਬਾਅਦ ਘਰ ਵਾਪਸ ਲੈ ਕੇ ਜਾਣ ਲਈ ਆ ਰਹੇ ਆ। ਤੁਸੀਂ ਹਰ ਵਾਰ ਉਹਨਾਂ ਨੂੰ ਮਨ੍ਹਾ ਕਰ ਦਿੰਦੇ ਹੋ। ਬਾਕੀ ਬਿਰਧ ਆਸ਼ਰਮ ਵਿੱਚ ਦੇਖੋ, ਕਿਸੇ ਦੇ ਵੀ ਨੂੰਹ ਪੁੱਤ ਉਹਨਾਂ ਨੂੰ ਮਿਲਣ ਜਾਂ ਦੇਖਣ ਲਈ ਨਹੀਂ ਆਉਂਦੇ। ਤੁਹਾਡੇ ਨੂੰਹ ਪੁੱਤ 2 ਮਹੀਨਿਆਂ ਤੋਂ ਲਗਾਤਾਰ ਆ ਰਹੇ ਹਨ। ਪਰ ਤੁਸੀਂ ਹੋ ਜੋ ਆਪਣੀ ਜਿੱਦ ਫੜ ਕੇ ਬੈਠੇ ਹੋਏ ਓ। ਏਦਾਂ ਦੇ ਨੂੰਹ ਪੁੱਤ ਤਾਂ ਕਿਸਮਤ ਵਾਲਿਆਂ ਨੂੰ ਹੀ ਮਿਲਦੇ ਆ। ਵਰਨਾ ਆਪਣੇ ਆਸ਼ਰਮ ਵਿੱਚ ਗੀਤਾ ਆਂਟੀ ਨੂੰ ਹੀ ਦੇਖ ਲਓ, ਜੋ ਛੋਟੇ-ਛੋਟੇ ਪੋਤੇ-ਪੋਤੀਆਂ ਨੂੰ ਕਿੰਨਾ ਯਾਦ ਕਰਦੀ ਹੈ, ਕਿੰਨਾ ਰੋਂਦੀ ਹੈ ਉਹਨਾਂ ਨੂੰ ਯਾਦ ਕਰਕੇ। ਹਰ ਰੋਜ਼ ਰੱਬ ਅੱਗੇ ਇਹੀ ਅਰਦਾਸ ਕਰਦੀ ਹੈ ਕਿ ਕਾਸ਼ ਉਹਨਾਂ ਦੇ ਨੂੰਹ ਪੁੱਤ ਉਹਨਾਂ ਨੂੰ ਕਿਸੇ ਤਰ੍ਹਾਂ ਘਰ ਲੈ ਜਾਣ, ਉਹ ਆਪਣੇ ਘਰ ਵਿੱਚ ਰਹਿਣਾ ਚਾਹੁੰਦੀ ਹੈ। ਇੱਕ ਤੁਸੀਂ ਹੋ ਜੋ ਨੂੰਹ ਪੁੱਤ ਦੇ ਕਹਿਣ 'ਤੇ ਵੀ ਘਰ ਜਾਣ ਲਈ ਤਿਆਰ ਨਹੀਂ ਹੋ ਰਹੇ।" ਉਦੋਂ ਹੀ ਕੁਰਸੀ ਤੋਂ ਉੱਠਦਿਆਂ ਸੁਨੀਤਾ ਮੈਨੇਜਰ ਸਾਹਬ ਨੂੰ ਬੋਲੀ, "ਮੈਨੇਜਰ ਸਾਹਬ, ਹੁਣ ਮੇਰਾ ਘਰ ਬਿਰਧ ਆਸ਼ਰਮ ਹੀ ਹੈ। ਮੈਂ ਕਿਸੇ ਹੋਰ ਘਰ ਵਿੱਚ ਨਹੀਂ ਜਾਣਾ। ਆਪਣੇ ਆਖਰੀ ਸਾਹਾਂ ਤੱਕ ਮੈਂ ਬਿਰਧ ਆਸ਼ਰਮ ਵਿੱਚ ਰਹਾਂਗੀ। ਜੇਕਰ ਤੁਹਾਨੂੰ ਮੇਰਾ ਇਸ ਬਿਰਧ ਆਸ਼ਰਮ ਵਿੱਚ ਰਹਿਣਾ ਚੰਗਾ ਨਹੀਂ ਲੱਗਦਾ ਤਾਂ ਮੈਂ ਕਿਸੇ ਦੂਜੇ ਬਿਰਧ ਆਸ਼ਰਮ ਵਿੱਚ ਚਲੀ ਜਾਵਾਂਗੀ, ਪਰ ਨੂੰਹ ਪੁੱਤ ਦੇ ਨਾਲ ਵਾਪਸ ਉਸ ਘਰ ਵਿੱਚ ਨਹੀਂ ਜਾਵਾਂਗੀ।" "ਨਹੀਂ ਮਾਤਾ ਜੀ, ਮੇਰੇ ਕਹਿਣ ਦਾ ਮਤਲਬ ਇਹ ਨਹੀਂ ਸੀ ਕਿ ਤੁਸੀਂ ਇਸ ਬਿਰਧ ਆਸ਼ਰਮ ਨੂੰ ਛੱਡ ਕੇ ਚਲੇ ਜਾਓ। ਮੈਂ ਬਿਰਧ ਆਸ਼ਰਮ ਤੁਹਾਡੇ ਵਰਗੇ ਬਜ਼ੁਰਗ ਲੋਕਾਂ ਲਈ ਬਣਾਇਆ, ਜਿਨ੍ਹਾਂ ਦੀ ਮੈਂ ਸੇਵਾ ਕਰਨਾ ਚਾਹੁੰਨਾ। ਮੈਂ ਤਾਂ ਬੱਸ ਤੁਹਾਡੇ ਨੂੰਹ ਪੁੱਤ ਦੇ ਚੰਗੇ ਸੁਭਾਅ ਨੂੰ ਦੇਖ ਕੇ ਤੁਹਾਨੂੰ ਇਹ ਸਭ ਕਹਿ ਰਿਹਾ ਸੀ। ਬਾਕੀ ਤੁਹਾਡੀ ਮਰਜ਼ੀ ਹੈ। ਮੈਂ ਤੁਹਾਡੇ 'ਤੇ ਘਰ ਜਾਣ ਦਾ ਕੋਈ ਦਬਾਅ ਨਹੀਂ ਪਾ ਰਿਹਾ। ਜੇਕਰ ਤੁਹਾਨੂੰ ਮੇਰੀ ਗੱਲ ਦਾ ਦੁੱਖ ਲੱਗਾ ਹੋਵੇ ਤਾਂ ਮੈਂ ਮਾਫ਼ੀ ਮੰਗਦਾ ਹਾਂ।" ਮੈਨੇਜਰ ਸਾਹਬ ਨੇ ਦੋਵੇਂ ਹੱਥ ਜੋੜਦੇ ਹੋਏ ਕਿਹਾ ਤਾਂ ਸੁਨੀਤਾ ਬੋਲੀ, "ਨਹੀਂ ਪੁੱਤ, ਇਹਦੇ ਵਿੱਚ ਬੁਰਾ ਲੱਗਣ ਵਾਲੀ ਕੋਈ ਗੱਲ ਨਹੀਂ ਹੈ। ਤੁਸੀਂ ਮੈਨੂੰ ਉਹੀ ਕਹਿ ਰਹੇ ਓ ਜੋ ਆਪਣੀਆਂ ਅੱਖਾਂ ਦੇ ਸਾਹਮਣੇ ਵੇਖ ਰਹੇ ਓ। ਸੱਚਾਈ ਦਾ ਤਾਂ ਕਿਸੇ ਨੂੰ ਪਤਾ ਹੀ ਨਹੀਂ।" "ਕੀ ਮਤਲਬ ਮਾਤਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਓ?" ਮੈਨੇਜਰ ਸਾਹਬ ਨੇ ਪੁੱਛਿਆ ਤਾਂ ਸੁਨੀਤਾ ਨੇ ਕਿਹਾ, "ਬੱਸ ਕੁਝ ਨਹੀਂ ਪੁੱਤ।" ਹਜੇ ਬੋਲ ਹੀ ਰਹੀ ਸੀ, ਉਹ ਆਪਣੀ ਗੱਲ ਨੂੰ ਟਾਲ ਕੇ ਉੱਥੋਂ ਉੱਠ ਕੇ ਬਾਹਰ ਚਲੀ ਗਈ। ਸਮਾਂ ਆਪਣੀ ਰਫ਼ਤਾਰ ਨਾਲ ਚੱਲਦਾ ਰਿਹਾ। ਕੁਝ ਦਿਨਾਂ ਬਾਅਦ ਸੁਨੀਤਾ ਦੇ ਨੂੰਹ ਪੁੱਤ ਫਿਰ ਤੋਂ ਬਿਰਧ ਆਸ਼ਰਮ ਆਏ। ਮੈਨੇਜਰ ਸਾਹਿਬ ਨੂੰ ਆਪਣੀ ਮਾਂ ਨੂੰ ਮਿਲਣ ਲਈ ਕਿਹਾ। ਉਦੋਂ ਮੈਨੇਜਰ ਨੇ ਦੇਖਿਆ ਉਹਨਾਂ ਦੀ ਬਹੂ ਦੇ ਹੱਥ ਵਿੱਚ ਇੱਕ ਵੱਡਾ ਜਿਹਾ ਡੱਬਾ ਹੈ। ਉਹਨਾਂ ਨੇ ਪੁੱਛਿਆ, "ਇਹਦੇ ਵਿੱਚ ਕੀ ਹੈ?" ਤਾਂ ਸੁਨੀਤਾ ਦੀ ਨੂੰਹ ਬੋਲੀ, "ਮੈਨੇਜਰ ਸਾਹਿਬ, ਅੱਜ ਮੇਰੀ ਸੱਸ ਦਾ ਜਨਮਦਿਨ ਹੈ। ਇਸ ਲਈ ਮੈਂ ਉਹਨਾਂ ਲਈ ਕੇਕ ਲੈ ਕੇ ਆਈ ਹਾਂ। ਬਿਰਧ ਆਸ਼ਰਮ ਵਿੱਚ ਉਹਨਾਂ ਦੇ ਨਾਲ ਮੈਂ ਕੇਕ ਕੱਟਾਂਗੀ। ਉਹ ਮੇਰੇ ਨਾਲ ਘਰ ਆਉਣ ਲਈ ਤਿਆਰ ਨਹੀਂ ਤਾਂ ਮੈਂ ਸੋਚਿਆ ਮੈਂ ਹੀ ਮੇਰੀ ਸੱਸ ਨਾਲ ਜਾ ਕੇ ਉਹਨਾਂ ਨਾਲ ਉਹਨਾਂ ਦਾ ਜਨਮਦਿਨ ਮਨਾ ਲੈਂਦੀ ਆਂ।" ਮੈਨੇਜਰ ਬੋਲਿਆ, "ਇੱਕ ਵਾਰ ਮੈਂ ਮਾਤਾ ਜੀ ਤੋਂ ਪੁੱਛ ਕੇ ਆਉਂਦਾ ਹਾਂ, ਉਸ ਤੋਂ ਬਾਅਦ ਹੀ ਤੁਹਾਨੂੰ ਦੱਸਾਂਗਾ।" ਇਸ ਵਾਰ ਰਵੀ ਪ੍ਰੀਤ ਆਪਣੇ 4 ਮਹੀਨਿਆਂ ਦੇ ਪੁੱਤ ਨੂੰ ਵੀ ਲੈ ਕੇ ਆਏ ਸੀ। ਮੈਨੇਜਰ ਸਾਹਿਬ ਸੁਨੀਤਾ ਦੇ ਕਮਰੇ ਵਿੱਚ ਗਏ ਤੇ ਬੋਲੇ, "ਮਾਤਾ ਜੀ, ਤੁਹਾਡੇ ਨੂੰਹ ਪੁੱਤ ਤੁਹਾਡਾ ਜਨਮਦਿਨ ਮਨਾਉਣ ਵਾਸਤੇ ਇੱਥੇ ਆਏ ਆ।" ਤਾਂ ਸੁਨੀਤਾ ਨੇ ਨੂੰਹ ਪੁੱਤ ਨੂੰ ਮਿਲਣ ਤੋਂ ਸਾਫ਼ ਮਨ੍ਹਾ ਕਰ ਦਿੱਤਾ। ਪਿਛਲੀ ਵਾਰ ਦੀ ਤਰ੍ਹਾਂ ਆਪਣੇ ਕਮਰੇ ਦਾ ਦਰਵਾਜ਼ਾ ਬੰਦ ਕਰਕੇ ਬਹਿ ਗਈ। ਪਰ ਇੱਧਰ ਉਹਨਾਂ ਦੀ ਨੂੰਹ ਪ੍ਰੀਤ ਤਾਂ ਉਹਨਾਂ ਨੂੰ ਮਿਲਣ ਦੀ ਜਿੱਦ ਫੜੀ ਬੈਠੀ ਸੀ, ਚਾਹੇ ਕੁਝ ਵੀ ਹੋ ਜਾਵੇ ਪਰ ਮੈਂ ਆਪਣੀ ਸੱਸ ਨੂੰ ਮਿਲ ਕੇ ਤੇ ਜਨਮਦਿਨ ਦਾ ਕੇਕ ਕੱਟ ਕੇ ਹੀ ਘਰ ਜਾਵਾਂਗੀ। ਹੁਣ ਤਾਂ ਬਿਰਧ ਆਸ਼ਰਮ ਵਿੱਚ ਰਹਿਣ ਵਾਲੇ ਬਾਕੀ ਬਜ਼ੁਰਗਾਂ ਨੂੰ ਵੀ ਲੱਗਣ ਲੱਗਾ ਸੀ, ਸੱਚ ਵਿੱਚ ਸੁਨੀਤਾ ਦੇ ਨੂੰਹ ਪੁੱਤ ਬਹੁਤ ਚੰਗੇ ਹਨ, ਪਰ ਸੁਨੀਤਾ ਦੇ ਅੰਦਰ ਜ਼ਰਾ ਵੀ ਹਮਦਰਦੀ ਨਹੀਂ ਹੈ। ਬੜੀ ਪੱਥਰ ਦਿਲ ਹੈ। ਜਦੋਂ ਨੂੰਹ ਪੁੱਤ ਇੰਨੀਆਂ ਮਿੰਨਤਾਂ ਕਰ ਰਹੇ ਹਨ ਤਾਂ ਉਹਨਾਂ ਨੂੰ ਘਰੇ ਚਲੇ ਜਾਣਾ ਚਾਹੀਦਾ। ਪਤਾ ਨਹੀਂ ਕਿਉਂ ਫਾਲਤੂ ਦੀ ਜਿੱਦ ਫੜ ਕੇ ਬੈਠੀ ਹੈ। ਜੇਕਰ ਸਾਡੇ ਨੂੰਹ ਪੁੱਤ ਸਾਨੂੰ ਲੈਣ ਆਉਂਦੇ ਤਾਂ ਅਸੀਂ ਖੁਸ਼ੀ-ਖੁਸ਼ੀ ਉਹਨਾਂ ਦੇ ਨਾਲ ਚਲੇ ਜਾਂਦੇ। ਉਦੋਂ ਹੀ ਉਹਨਾਂ ਵਿੱਚੋਂ ਇੱਕ ਨੇ ਕਿਹਾ, "ਏਦਾਂ ਦੀ ਕੋਈ ਮਾਂ ਹੋਈ ਭਲਾ, ਆਪਣੇ ਨੂੰਹ ਪੁੱਤ ਨੂੰ ਬਾਰ-ਬਾਰ ਆਉਣ 'ਤੇ ਮਜਬੂਰ ਕਰ ਰਹੀ ਹੋਵੇ।" ਤਾਂ ਦੂਜੇ ਨੇ ਕਿਹਾ, "ਆਪਣੇ ਨੂੰਹ ਪੁੱਤ ਨੂੰ ਤਾਂ ਛੱਡੋ, ਆਪਣੇ ਨੰਨ੍ਹੇ ਜਿਹੇ ਪੋਤੇ ਨੂੰ ਵੀ ਦੇਖਣਾ ਨਹੀਂ ਚਾਹੁੰਦੀ। ਪਤਾ ਨਹੀਂ ਕਿਹੋ ਜਿਹੀ ਦਾਦੀ ਹੈ ਜੋ ਆਪਣੇ ਪਰਿਵਾਰ ਤੋਂ ਦੂਰ ਭੱਜ ਰਹੀ ਹੈ।" ਸਭ ਲੋਕਾਂ ਦੇ ਮੂੰਹੋਂ ਆਪਣੇ ਬਾਰੇ ਉਲਟੀਆਂ ਸਿੱਧੀਆਂ ਗੱਲਾਂ ਸੁਣ ਕੇ ਸੁਨੀਤਾ ਕਮਰੇ ਤੋਂ ਬਾਹਰ ਆਈ। ਆਪਣੀ ਨੂੰਹ ਦੇ ਹੱਥ ਵਿੱਚੋਂ ਕੇਕ ਵਾਲਾ ਡੱਬਾ ਫੜ ਕੇ ਦੂਰ ਸੁੱਟ ਦਿੱਤਾ। ਫਿਰ ਗੁੱਸੇ ਵਿੱਚ ਬੋਲੀ, "ਮੈਨੇਜਰ ਸਾਹਿਬ, ਮੈਂ ਤੁਹਾਨੂੰ ਪਹਿਲਾਂ ਹੀ ਮਨ੍ਹਾ ਕੀਤਾ ਸੀ ਕਿ ਮੈਂ ਆਪਣੇ ਨੂੰਹ ਪੁੱਤ ਨੂੰ ਨਹੀਂ ਮਿਲਣਾ। ਫਿਰ ਕਿਉਂ ਤੁਸੀਂ ਬਾਰ-ਬਾਰ ਆ ਕੇ ਮੈਨੂੰ ਪਰੇਸ਼ਾਨ ਕਰ ਰਹੇ ਹੋ? ਮੈਂ ਕਹਿ ਦਿੱਤਾ ਨਾ ਕਿ ਨਾ ਮੇਰਾ ਕੋਈ ਪੁੱਤ ਹੈ, ਨਾ ਨੂੰਹ ਹੈ ਤੇ ਨਾ ਹੀ ਮੇਰਾ ਕੋਈ ਪੋਤਾ ਹੈ। ਮੇਰੇ ਪਤੀ ਦੇ ਜਾਣ ਤੋਂ ਬਾਅਦ ਹੁਣ ਇਸ ਦੁਨੀਆ ਵਿੱਚ ਮੇਰਾ ਕੋਈ ਵੀ ਆਪਣਾ ਨਹੀਂ ਹੈ। ਇਹ ਸਾਰਾ ਕੁਝ ਕਹਿ ਦਿਓ ਇਹਨਾਂ ਲੋਕਾਂ ਨੂੰ ਕਿ ਇਹ ਹੁਣ ਮੈਨੂੰ ਦੁਬਾਰਾ ਇੱਥੇ ਲੈਣ ਵਾਸਤੇ ਨਾ ਆਉਣ।" ਇਸ ਵਾਰ ਮੈਨੇਜਰ ਸਾਹਿਬ ਨੂੰ ਸੁਨੀਤਾ ਦਾ ਵਿਵਹਾਰ ਬਹੁਤ ਅਜੀਬ ਲੱਗਿਆ। ਉਹ ਸੁਨੀਤਾ ਤੋਂ ਨਾਰਾਜ਼ ਹੁੰਦੇ ਹੋਏ ਬੋਲੇ, "ਮਾਤਾ ਜੀ, ਕਿਉਂ ਤੁਸੀਂ ਬੁਢਾਪੇ ਦੇ ਵਿੱਚ ਆਪਣੀ ਆਕੜ ਲੈ ਕੇ ਬੈਠੇ ਹੋ? ਏਦਾਂ ਦੀ ਵੀ ਕਿਹੜੀ ਗੱਲ ਹੋ ਗਈ ਜੋ ਤੁਸੀਂ ਆਪਣੇ ਨੂੰਹ ਪੁੱਤ ਤੋਂ ਇੰਨੀ ਨਫ਼ਰਤ ਕਰਦੇ ਹੋ? ਇੱਥੇ ਸਾਰੇ ਲੋਕ ਦੇਖ ਰਹੇ ਨੇ ਕਿ ਤੁਹਾਡੇ ਨੂੰਹ ਪੁੱਤ ਕਿੰਨੇ ਚੰਗੇ ਹਨ, ਜੋ ਤੁਹਾਡਾ ਜਨਮ ਦਿਨ ਮਨਾਉਣ ਵਾਸਤੇ ਬਿਰਧ ਆਸ਼ਰਮ ਆਏ ਹਨ। ਬੱਚੇ ਹਨ, ਗਲਤੀ ਤਾਂ ਜ਼ਰੂਰ ਹੋ ਗਈ ਹੋਵੇਗੀ। ਜੇਕਰ ਹੁਣ ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਤਾਂ ਤੁਹਾਨੂੰ ਵੀ ਉਹਨਾਂ ਨੂੰ ਮਾਫ਼ ਕਰ ਦੇਣਾ ਚਾਹੀਦਾ।" ਉਦੋਂ ਹੀ ਸੁਨੀਤਾ ਆਪਣੇ ਨੂੰਹ ਪੁੱਤ ਵੱਲ ਦੇਖਦੇ ਹੋਏ ਬੋਲੀ, "ਚਲੋ ਜਾਓ ਇੱਥੋਂ, ਦੁਬਾਰਾ ਕਦੇ ਵੀ ਮੈਨੂੰ ਆਪਣੀ ਸ਼ਕਲ ਨਹੀਂ ਦਿਖਾਉਣਾ।" ਸੁਨੀਤਾ ਦਾ ਗੁੱਸਾ ਦੇਖ ਕੇ ਸੁਨੀਤਾ ਦੇ ਨੂੰਹ ਪੁੱਤ ਨੂੰ ਲੱਗਿਆ ਕਿ ਮੰਮੀ ਜੀ ਕਿਤੇ ਹੁਣ ਸਾਡੀ ਪੋਲ ਨਾ ਖੋਲ੍ਹ ਦੇਣ। ਇਸ ਲਈ ਉਦਾਸ ਜਿਹਾ ਮੂੰਹ ਲੈ ਕੇ ਉਹ ਉੱਥੋਂ ਚਲੇ ਗਏ। ਪਰ ਅੱਜ ਸੁਨੀਤਾ ਚੁੱਪ ਨਹੀਂ ਬੈਠੀ, ਕਿਉਂਕਿ ਬਾਰ-ਬਾਰ ਬਿਰਧ ਆਸ਼ਰਮ ਵਿੱਚ ਜਾ ਕੇ ਉਹਨਾਂ ਦੇ ਨੂੰਹ ਪੁੱਤ ਨੇ ਪਿਛਲੇ ਇੱਕ ਸਾਲ ਤੋਂ ਉਹਨਾਂ ਨੂੰ ਪਰੇਸ਼ਾਨ ਕਰਕੇ ਰੱਖ ਦਿੱਤਾ ਸੀ। ਕਿਸ ਤਰ੍ਹਾਂ ਪਿਛਲੇ ਇੱਕ ਸਾਲ ਤੋਂ ਉਸਨੇ ਆਪਣੇ ਆਪ ਨੂੰ ਸੰਭਾਲਿਆ, ਕਿਸ ਤਰ੍ਹਾਂ ਆਪਣੇ ਪਤੀ ਦਾ ਘਰ ਛੱਡ ਕੇ ਬਿਰਧ ਆਸ਼ਰਮ ਵਿੱਚ ਐਡਜਸਟ ਕੀਤਾ, ਇਹ ਗੱਲਾਂ ਉਸ ਤੋਂ ਬਿਹਤਰ ਕੋਈ ਨਹੀਂ ਜਾਣ ਸਕਦਾ ਸੀ। ਜਦੋਂ ਬਿਰਧ ਆਸ਼ਰਮ ਵਿੱਚ ਆਈ ਸੀ ਤਾਂ ਕਿਸ ਤਰ੍ਹਾਂ 3-4 ਮਹੀਨੇ ਤੱਕ ਰੋ-ਰੋ ਕੇ ਬਹੁਤ ਪਰੇਸ਼ਾਨ ਹੋ ਗਈ ਸੀ। ਇਹ ਤਾਂ ਉਹੀ ਜਾਣਦੀ ਸੀ। ਕਿੰਨੇ ਟੁੱਟੇ ਹੋਏ ਮਨ ਦੇ ਨਾਲ ਆਸ਼ਰਮ ਵਿੱਚ ਆਈ ਸੀ। ਨੂੰਹ ਪੁੱਤ ਨੇ ਉਹਨਾਂ ਨੂੰ ਬੇਇੱਜ਼ਤ ਕਰਨ ਵਿੱਚ ਕੋਈ ਕਸਰ ਨਹੀਂ ਛੱਡੀ। ਆਪਣੀਆਂ ਪਿਛਲੀਆਂ ਗੱਲਾਂ ਨੂੰ ਯਾਦ ਕਰਕੇ ਸੁਨੀਤਾ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਦੋਂ ਹੀ ਮੈਨੇਜਰ ਸਾਹਿਬ ਨੇ ਕਿਹਾ, "ਮਾਤਾ ਜੀ, ਮੈਂ ਪਿਛਲੇ ਇੱਕ ਸਾਲ ਤੋਂ ਤੁਹਾਡੀਆਂ ਅੱਖਾਂ ਵਿੱਚ ਕਦੇ ਹੰਝੂ ਨਹੀਂ ਦੇਖੇ, ਪਰ ਅੱਜ ਤੁਹਾਡੀਆਂ ਅੱਖਾਂ ਵਿੱਚ ਹੰਝੂ ਆ, ਏਦਾਂ ਕਿਉਂ? ਏਦਾਂ ਦੀ ਕੀ ਗੱਲ ਹੋ ਗਈ ਜੋ ਤੁਸੀਂ ਆਪਣੇ ਨੂੰਹ ਪੁੱਤ ਦੇ ਨਾਲ ਘਰ ਵਾਪਸ ਨਹੀਂ ਜਾਣਾ ਚਾਹੁੰਦੇ? ਸਾਨੂੰ ਵੀ ਦੱਸੋ, ਕੁਝ ਤਾਂ ਗੱਲ ਹੈ ਜੋ ਤੁਸੀਂ ਆਪਣੇ ਦਿਲ ਅੰਦਰ ਦੱਬੀ ਬੈਠੇ ਹੋ। ਏਦਾਂ ਲੱਗਦਾ ਜਿਵੇਂ ਮਨ ਦੁੱਖਾਂ ਦਾ ਸਮੁੰਦਰ ਹੋਵੇ, ਜਿਸ ਨੂੰ ਅੱਜ ਤੱਕ ਅਸੀਂ ਸਾਰੇ ਦੇਖ ਹੀ ਨਹੀਂ ਸਕੇ।" ਆਸੇ-ਪਾਸੇ ਖੜ੍ਹੇ ਬਜ਼ੁਰਗ ਕਹਿਣ ਲੱਗੇ, "ਸੁਨੀਤਾ, ਏਦਾਂ ਦਾ ਕੀ ਹੋਇਆ ਜਿਸ ਕਰਕੇ ਤੁਸੀਂ ਆਪਣੇ ਨੂੰਹ ਪੁੱਤ ਨੂੰ ਇੰਨੀ ਨਫ਼ਰਤ ਕਰਦੇ ਹੋ, ਉਹਨਾਂ ਦੇ ਨਾਲ ਜਾਣਾ ਨਹੀਂ ਚਾਹੁੰਦੇ? ਕੁਝ ਤਾਂ ਹੋਇਆ ਹੋਵੇਗਾ ਜਿਸ ਕਰਕੇ ਤੁਸੀਂ ਇੰਨੇ ਪੱਥਰ ਦਿਲ ਬਣ ਗਏ ਹੋ।" ਉਹਨਾਂ ਸਾਰਿਆਂ ਦੀਆਂ ਗੱਲਾਂ ਸੁਣ ਕੇ ਸੁਨੀਤਾ ਹੁਣ ਸਾਰੀਆਂ ਗੱਲਾਂ ਨੂੰ ਸਪੱਸ਼ਟ ਰੂਪ ਨਾਲ ਦੱਸਣਾ ਚਾਹੁੰਦੀ ਸੀ, ਕਿਉਂਕਿ ਬਾਰ-ਬਾਰ ਨੂੰਹ ਪੁੱਤ ਦਾ ਆਉਣਾ ਉਹਨਾਂ ਨੂੰ ਬਿਲਕੁਲ ਵੀ ਪਸੰਦ ਨਹੀਂ ਸੀ। ਜਦੋਂ ਨੂੰਹ ਪੁੱਤ ਦਾ ਚਿਹਰਾ ਦੇਖਦੀ ਤਾਂ ਬਹੁਤ ਗੁੱਸਾ ਆਉਂਦਾ। ਸੁਨੀਤਾ ਮੈਨੇਜਰ ਸਾਹਿਬ ਨੂੰ ਕਹਿਣ ਲੱਗੀ, "ਬੇਟਾ, ਤੁਸੀਂ ਜਿਸ ਬੇਟੇ ਨੂੰ ਇੰਨਾ ਚੰਗਾ ਕਹਿ ਰਹੇ ਹੋ, ਤੁਹਾਨੂੰ ਉਸਦੀ ਹਕੀਕਤ ਪਤਾ ਨਹੀਂ। ਅੱਜ ਇੰਨੇ ਚੰਗੇ ਬਣ ਕੇ ਉਹ ਮੇਰੇ ਲਈ ਕੇਕ ਲਿਆਏ ਹਨ। ਪਿਛਲੇ ਇੱਕ ਸਾਲ ਪਹਿਲਾਂ ਇਸ ਨੂੰਹ ਨੇ ਮੇਰੇ ਮੂੰਹ 'ਤੇ ਕੇਕ ਚਲਾ ਕੇ ਮਾਰਿਆ ਸੀ। ਮੇਰੇ ਘਰ ਵਿੱਚ ਮੇਰਾ ਸਾਹ ਲੈਣਾ ਦੁੱਭਰ ਕਰ ਦਿੱਤਾ ਸੀ। ਆਪਣੇ ਘਰ ਵਿੱਚ ਮੈਂ ਘੁੱਟ-ਘੁੱਟ ਕੇ ਜਿਉਂਦੀ ਸੀ। ਮੇਰੇ ਵਿਆਹ ਦੇ 3 ਸਾਲ ਬਾਅਦ ਮੇਰੇ ਪੁੱਤਰ ਰਵੀ ਦਾ ਜਨਮ ਹੋਇਆ। ਉਹਦੇ ਪੈਦਾ ਹੋਣ 'ਤੇ ਅਸੀਂ ਦੋਵੇਂ ਪਤੀ-ਪਤਨੀ ਖੁਸ਼ੀ ਨਾਲ ਫੁੱਲੇ ਨਹੀਂ ਸਮਾ ਰਹੇ ਸੀ। ਮੇਰਾ ਪਤੀ ਲੋਕਾਂ ਦੇ ਖੇਤਾਂ ਵਿੱਚ ਮਜ਼ਦੂਰੀ ਕਰਦਾ ਸੀ। ਬੜੀ ਮੁਸ਼ਕਲ ਨਾਲ ਪੈਸੇ ਜੋੜ ਕੇ ਅਸੀਂ ਦੋਵਾਂ ਨੇ ਆਪਣੇ ਪੁੱਤ ਨੂੰ ਪੜ੍ਹਾਇਆ-ਲਿਖਾਇਆ, ਕਿਉਂਕਿ ਪੈਸਿਆਂ ਦੀ ਕਮੀ ਵਿੱਚ ਜ਼ਿੰਦਗੀ ਕਿੰਨੀ ਔਖੀ ਹੁੰਦੀ ਹੈ, ਇਹ ਅਸੀਂ ਦੋਵੇਂ ਪਤੀ-ਪਤਨੀ ਬਹੁਤ ਚੰਗੀ ਤਰ੍ਹਾਂ ਜਾਣਦੇ ਸੀ। ਇਸ ਲਈ ਰਵੀ ਨੂੰ ਪੜ੍ਹਾ ਕੇ ਇਸ ਕਾਬਿਲ ਬਣਾਇਆ ਕਿ ਚੰਗੀ ਨੌਕਰੀ ਲੱਗ ਜਾਵੇ। ਇੱਕ-ਇੱਕ ਪੈਸਾ ਬਚਾ ਕੇ ਆਪਣੇ ਪੁੱਤ ਰਵੀ ਨੂੰ ਪੜ੍ਹਾਇਆ। ਜਦੋਂ ਰਵੀ ਸ਼ਹਿਰ ਪੜ੍ਹਨ ਗਿਆ ਤਾਂ ਪੈਸਿਆਂ ਦੀ ਕਮੀ ਪੈ ਗਈ। ਫਿਰ ਮੈਂ ਲੋਕਾਂ ਦੇ ਘਰਾਂ ਵਿੱਚ ਜਾ ਕੇ ਝਾੜੂ-ਪੋਚਾ, ਬਰਤਨ ਮਾਂਜੇ। ਫਿਰ ਕਿਤੇ ਜਾ ਕੇ ਰਵੀ ਦੀ ਪੜ੍ਹਾਈ ਪੂਰੀ ਹੋਈ। ਰੱਬ ਦੀ ਕਿਰਪਾ ਨਾਲ ਇੱਕ ਦਿਨ ਮੇਰੇ ਪੁੱਤ ਨੂੰ ਨੌਕਰੀ ਵੀ ਮਿਲ ਗਈ। ਨੌਕਰੀ ਮਿਲਣ ਤੋਂ ਬਾਅਦ ਰਵੀ ਦੇ ਵਿਆਹ ਲਈ ਬਹੁਤ ਚੰਗੇ-ਚੰਗੇ ਰਿਸ਼ਤੇ ਆਉਣ ਲੱਗੇ, ਪਰ ਰਵੀ ਨੂੰ ਪ੍ਰੀਤ ਬਹੁਤ ਪਸੰਦ ਸੀ। ਅਸੀਂ ਉਸ ਦੀ ਪਸੰਦ ਨੂੰ ਆਪਣੀ ਪਸੰਦ ਸਵੀਕਾਰ ਕਰ ਲਿਆ। ਉਹਦਾ ਵਿਆਹ ਪ੍ਰੀਤ ਨਾਲ ਕਰਵਾ ਦਿੱਤਾ। ਅਸੀਂ ਦੋਵੇਂ ਪਤੀ-ਪਤਨੀ ਨੇ ਸਾਰੀ ਉਮਰ ਬਹੁਤ ਕੰਮ ਕੀਤਾ ਸੀ। ਬੁਢਾਪੇ ਵਿੱਚ ਮੇਰੇ ਪਤੀ ਦੇ ਜੋੜਾਂ ਵਿੱਚ ਬਹੁਤ ਤੇਜ਼ ਦਰਦ ਹੋਣ ਲੱਗਿਆ, ਜਿਹਦੇ ਨਾਲ ਉਹਨਾਂ ਲੋਕਾਂ ਨੇ ਮੇਰੇ ਪਤੀ ਤੋਂ ਕੰਮ ਕਰਵਾਉਣਾ ਬੰਦ ਕਰ ਦਿੱਤਾ। ਉਹਨਾਂ ਦੀ ਤਬੀਅਤ ਨੂੰ ਦੇਖਦੇ ਹੋਏ ਮੈਂ ਵੀ ਆਪਣੇ ਪਤੀ ਨੂੰ ਕਿਹਾ, ਹੁਣ ਤਾਂ ਸਾਡਾ ਪੁੱਤ ਨੌਕਰੀ 'ਤੇ ਲੱਗ ਗਿਆ ਹੈ। ਘਰ ਵਿੱਚ ਪੈਸਿਆਂ ਦੀ ਕੋਈ ਕਮੀ ਨਹੀਂ। ਰੱਬ ਦੀ ਕਿਰਪਾ ਨਾਲ ਸਭ ਵਧੀਆ ਚੱਲ ਰਿਹਾ। ਤੁਹਾਡੇ ਕੋਲ ਵੀ ਕੁਝ ਪੈਸੇ ਬਚੇ ਹੋਏ ਨੇ, ਜਿਹਦੇ ਨਾਲ ਆਪਾਂ ਪੁਰਾਣੇ ਘਰ ਨੂੰ ਨਵਾਂ ਬਣਾ ਲਵਾਂਗੇ। ਥੋੜ੍ਹੇ ਬਹੁਤ ਪੈਸਿਆਂ ਦੀ ਮਦਦ ਰਵੀ ਵੀ ਕਰ ਦੇਵੇਗਾ। ਪਰ ਨੂੰਹ ਪੁੱਤ ਨੂੰ ਇਹ ਗੱਲ ਵਧੀਆ ਨਾ ਲੱਗੀ ਤੇ ਘਰ ਬਣਾਉਣ ਲਈ ਮਨ੍ਹਾ ਕਰ ਦਿੱਤਾ। ਆਪਣੇ ਪਿਓ ਦੇ ਮਜ਼ਦੂਰੀ 'ਤੇ ਨਾ ਜਾਣ ਕਾਰਨ ਨੂੰਹ ਪੁੱਤ ਭੜਕ ਗਏ ਤੇ ਬੋਲੇ, ਪਾਪਾ ਜੀ ਮਜ਼ਦੂਰੀ ਕਰਨ ਕਿਉਂ ਨਹੀਂ ਜਾਂਦੇ? ਹਜੇ ਤਾਂ ਉਹਨਾਂ ਨੂੰ ਮਜ਼ਦੂਰੀ ਕਰਨੀ ਚਾਹੀਦੀ ਹੈ। ਹਜੇ ਉਹਨਾਂ ਦੀ ਉਮਰ ਹੀ ਕਿੰਨੀ ਹੋਈ ਹੈ। ਅੱਜ ਤੋਂ ਹੀ ਜੇਕਰ ਹੱਥ ਧਰ ਕੇ ਘਰ ਬਹਿ ਜਾਣਗੇ ਤਾਂ ਘਰ ਵਿੱਚ ਇੰਨੇ ਸਾਰੇ ਖਰਚੇ ਕਿਵੇਂ ਚੱਲਣਗੇ? ਫਿਰ ਨੂੰਹ ਬੋਲੀ, ਮੰਮੀ ਜੀ, ਮੇਰੇ ਪਤੀ ਇਕੱਲੇ ਕਮਾਉਣ ਵਾਲੇ ਹਨ। ਤੁਹਾਡੇ ਦੋਵਾਂ ਦੇ ਖਰਚੇ ਘੱਟ ਨਹੀਂ ਹਨ। ਜਿਵੇਂ-ਜਿਵੇਂ ਬੁਢਾਪੇ ਵੱਲ ਜਾਓਗੇ, ਉਵੇਂ ਦਵਾਈਆਂ ਦਾ ਖਰਚਾ ਵੀ ਵਧ ਜਾਵੇਗਾ। ਘੱਟੋ-ਘੱਟ ਆਪਣੇ ਖਰਚੇ ਲਈ ਇੰਨਾ ਤਾਂ ਕਮਾਓ ਕਿ ਦਵਾਈਆਂ ਦਾ ਖਰਚਾ ਨਿਕਲਦਾ ਰਹੇ। ਇਹ ਸੁਣ ਕੇ ਸੁਨੀਤਾ ਨੂੰ ਗੁੱਸਾ ਆਇਆ। ਉਹ ਬੋਲੀ, ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ ਬੇਟਾ? ਗੋਡਿਆਂ ਦੇ ਦਰਦ ਕਰਕੇ ਤੁਹਾਡੇ ਪਾਪਾ ਜੀ ਠੀਕ ਨਾਲ ਚੱਲ ਫਿਰ ਵੀ ਨਹੀਂ ਸਕਦੇ, ਤੁਸੀਂ ਮਜ਼ਦੂਰੀ 'ਤੇ ਜਾਣ ਦੀ ਗੱਲ ਕਰ ਰਹੇ ਹੋ। ਹੁਣ ਉਹਨਾਂ ਦੀ ਉਮਰ ਕੰਮ ਕਰਨ ਦੀ ਨਹੀਂ, ਬੈਠ ਕੇ ਖਾਣ ਦੀ ਹੈ। ਮੇਰੀ ਗੱਲ ਸੁਣ ਕੇ ਰਵੀ ਦਫ਼ਤਰ ਚਲਾ ਗਿਆ, ਪਰ ਨੂੰਹ ਰਸੋਈ ਵਿੱਚ ਬਹੁਤ ਦੇਰ ਤੱਕ ਬੁੜਬੁੜਾਉਂਦੀ ਰਹੀ। ਨੂੰਹ ਪੁੱਤ ਦੀਆਂ ਗੱਲਾਂ ਸੁਣ ਕੇ ਮੇਰੇ ਪਤੀ ਬੋਲੇ, "ਭਾਗਵਾਨੇ, ਅਸੀਂ ਇੱਕ ਕੰਮ ਕਰਦੇ ਹਾਂ, ਆਪਣੇ ਪਿੰਡ ਵਾਪਸ ਚੱਲਦੇ ਆਂ। ਪਿੰਡ ਵਿੱਚ ਸਾਡਾ ਪੁਰਾਣਾ ਤੇ ਕੱਚਾ ਘਰ ਹੈ ਤੇ ਇੱਕ ਕਿੱਲਾ ਜ਼ਮੀਨ ਹੈ ਜੋ ਸਾਡੇ ਪੁਰਖਿਆਂ ਦੀ ਹੈ। ਉਸ ਨੂੰ ਮੈਂ ਤੇਰੇ ਨਾਮ ਕਰ ਦਿੰਦਾ ਹਾਂ। ਕੱਲ੍ਹ ਨੂੰ ਜੇਕਰ ਮੈਨੂੰ ਕੁਝ ਹੋ ਗਿਆ ਤਾਂ ਤੈਨੂੰ ਕੁਝ ਪੈਸਿਆਂ ਦੀ ਲੋੜ ਪਵੇਗੀ, ਤੂੰ ਜ਼ਮੀਨ ਨੂੰ ਵੇਚ ਕੇ ਆਪਣੀਆਂ ਦਵਾਈਆਂ ਦੇ ਖਰਚੇ ਤਾਂ ਕੱਢ ਲਵੇਂਗੀ।" "ਇਹ ਕਿਹੋ ਜਿਹੀਆਂ ਗੱਲਾਂ ਕਰਦੇ ਹੋ ਤੁਸੀਂ, ਜੇ ਤੁਹਾਨੂੰ ਕੁਝ ਹੋ ਗਿਆ ਤਾਂ ਮੈਂ ਇੱਥੇ ਇਕੱਲੀ ਕਿਵੇਂ ਰਵਾਂਗੀ?" ਸੁਨੀਤਾ ਨੇ ਉਹਨਾਂ ਨੂੰ ਗੁੱਸੇ ਹੁੰਦੇ ਹੋਏ ਕਿਹਾ। ਪਰ ਉਸਦੇ ਪਤੀ ਨੂੰ ਪਤਾ ਲੱਗ ਗਿਆ ਸੀ ਕਿ ਅੱਜ ਜੋ ਕੁਝ ਵੀ ਹੋਇਆ ਉਸਨੂੰ ਦੇਖ ਕੇ ਉਹ ਅੱਗੇ ਦੀ ਸਥਿਤੀ ਨੂੰ ਬਹੁਤ ਚੰਗੀ ਤਰ੍ਹਾਂ ਸਮਝ ਚੁੱਕੇ ਸੀ। ਇਸ ਲਈ ਦੋਵੇਂ ਪਤੀ-ਪਤਨੀ ਕਿਸੇ ਕੰਮ ਦਾ ਬਹਾਨਾ ਲੈ ਕੇ ਪਿੰਡ ਚਲੇ ਗਏ। ਉੱਥੇ ਹੀ ਜ਼ਮੀਨ ਸੁਨੀਤਾ ਦੇ ਨਾਮ ਕਰ ਦਿੱਤੀ। ਇੱਧਰ ਨੂੰਹ ਪੁੱਤ ਨੂੰ ਇਸ ਗੱਲ ਦੀ ਭਿਣਕ ਵੀ ਨਹੀਂ ਲੱਗੀ, ਬਲਕਿ ਉਹ ਤਾਂ ਉਲਟਾ ਇਸ ਗੱਲ ਤੋਂ ਖੁਸ਼ ਹੋ ਰਹੇ ਸੀ, ਚਲੋ ਚੰਗਾ ਹੋਇਆ ਬੁੱਢਾ-ਬੁੱਢੀ 2 ਹਫ਼ਤਿਆਂ ਲਈ ਪਿੰਡ ਚਲੇ ਗਏ। ਪਰ ਪਿੰਡ ਤੋਂ ਆਉਣ ਦੇ ਕੁਝ ਦਿਨ ਬਾਅਦ ਹੀ ਮੇਰੇ ਪਤੀ ਦੇ ਛਾਤੀ ਵਿੱਚ ਦਰਦ ਉੱਠਿਆ। ਉਹ ਮੈਨੂੰ ਇਸ ਦੁਨੀਆ ਵਿੱਚ ਇਕੱਲਿਆਂ ਛੱਡ ਕੇ ਚਲੇ ਗਏ। ਮੈਨੂੰ ਕੀ ਪਤਾ ਸੀ ਉਹ ਜੋ ਬੋਲ ਰਹੇ ਸੀ ਉਹ ਸੱਚ ਹੋ ਜਾਵੇਗਾ। ਮੇਰੇ ਪਤੀ ਦਾ ਮੈਨੂੰ ਛੱਡ ਕੇ ਜਾਣਾ ਮੇਰੇ ਲਈ ਕਿਸੇ ਸਦਮੇ ਤੋਂ ਘੱਟ ਨਹੀਂ ਸੀ। ਮੇਰਾ ਰੋ-ਰੋ ਕੇ ਬੁਰਾ ਹਾਲ ਸੀ। ਮੈਂ ਆਪਣੇ ਪਤੀ ਦੇ ਜਾਣ ਦੇ ਸਦਮੇ ਤੋਂ ਬਾਹਰ ਵੀ ਨਹੀਂ ਆ ਸਕੀ ਸੀ ਕਿ ਨੂੰਹ ਪੁੱਤ ਦਾ ਦੂਜਾ ਰੂਪ ਵੇਖਣ ਨੂੰ ਮਿਲਿਆ। ਪਤੀ ਨੂੰ ਗਏ ਹੋਏ 20 ਦਿਨ ਹੀ ਹੋਏ ਸੀ। ਇੱਕ ਦਿਨ ਰਵੀ ਮੇਰੇ ਕਮਰੇ ਵਿੱਚ ਆਇਆ ਤੇ ਮੈਨੂੰ ਚੀਕਦੇ ਹੋਏ ਬੋਲਿਆ, "ਕੀ ਮਾਂ, ਪੂਰੇ ਦਿਨ ਕਮਰੇ ਵਿੱਚ ਬੈਠੇ ਰਹਿੰਦੇ ਹੋ, ਵਿਚਾਰੀ ਪ੍ਰੀਤ ਕੰਮ ਵਿੱਚ ਲੱਗੀ ਰਹਿੰਦੀ ਹੈ, ਕੁਝ ਤਾਂ ਘਰ ਦਾ ਕੰਮ ਧੰਦਾ ਦੇਖ ਲਿਆ ਕਰੋ। ਹੁਣ ਜੋ ਚਲਾ ਗਿਆ ਉਹ ਵਾਪਸ ਤਾਂ ਨਹੀਂ ਆਏਗਾ, ਇਸ ਲਈ ਰੱਬ ਦੇ ਸਾਹਮਣੇ ਕਿਸੇ ਦੀ ਨਹੀਂ ਚੱਲਦੀ।" ਨੂੰਹ ਦੀ ਬੇਰੁਖੀ ਵਿਹਾਰ ਨੂੰ ਦੇਖ ਕੇ ਮਨ ਨਾ ਹੁੰਦੇ ਹੋਏ ਵੀ ਮੈਂ ਘਰ ਦੇ ਕੰਮਾਂ ਵਿੱਚ ਲੱਗ ਜਾਂਦੀ। ਨੂੰਹ ਪੁੱਤ ਨੂੰ ਮੇਰੇ ਦੁੱਖ ਦਰਦ ਤੋਂ ਕੋਈ ਲੈਣਾ ਦੇਣਾ ਨਹੀਂ ਸੀ, ਉਹ ਤਾਂ ਬਸ ਆਪਣੀ ਦੁਨੀਆ ਵਿੱਚ ਮਸਤ ਰਹਿੰਦੇ। ਹੌਲੀ-ਹੌਲੀ ਮੈਂ ਵੀ ਆਪਣੇ ਗਮ ਨੂੰ ਭੁਲਾ ਕੇ ਜ਼ਿੰਦਗੀ ਜਿਉਣ ਦੀ ਕੋਸ਼ਿਸ਼ ਕਰ ਰਹੀ ਸੀ। ਉਦੋਂ ਹੀ ਇੱਕ ਦਿਨ ਨੂੰਹ ਨੇ ਆਪਣੇ ਜਨਮਦਿਨ ਦੀ ਪਾਰਟੀ ਰੱਖੀ, ਸਾਰੀਆਂ ਸਹੇਲੀਆਂ ਨੂੰ ਘਰੇ ਬੁਲਾਇਆ। ਜਿਸ ਦਿਨ ਨੂੰਹ ਦਾ ਜਨਮਦਿਨ ਸੀ, ਇਤਫਾਕ ਨਾਲ ਉਸੇ ਦਿਨ ਮੇਰਾ ਜਨਮਦਿਨ ਵੀ ਸੀ। ਘਰ ਦਾ ਸਾਰਾ ਖਾਣਾ ਮੈਂ ਹੀ ਬਣਾਇਆ ਸੀ। ਨੂੰਹ ਦੀਆਂ ਸਾਰੀਆਂ ਸਹੇਲੀਆਂ ਘਰੇ ਆ ਗਈਆਂ ਸੀ। ਸ਼ਾਮ ਹੁੰਦੇ-ਹੁੰਦੇ ਮੇਰਾ ਪੁੱਤ ਰਵੀ ਵੀ ਦਫ਼ਤਰ ਤੋਂ ਆ ਗਿਆ। ਜਦੋਂ ਕੇਕ ਕੱਟਣ ਦੀ ਵਾਰੀ ਆਈ ਤਾਂ ਨੂੰਹ ਨੇ ਇਕੱਲੇ ਹੀ ਕੇਕ ਕੱਟ ਦਿੱਤਾ। ਫਿਰ ਮੇਰੇ ਪੁੱਤ ਰਵੀ ਨੇ ਉਸ ਨੂੰ ਸੋਨੇ ਦਾ ਹਾਰ ਗਿਫਟ ਵਿੱਚ ਦਿੱਤਾ, ਜਿਸਨੂੰ ਦੇਖ ਕੇ ਪ੍ਰੀਤ ਖੁਸ਼ੀ ਨਾਲ ਨੱਚਣ ਲੱਗ ਪਈ। ਉੱਥੇ ਦੂਰ ਇੱਕ ਕੋਨੇ ਵਿੱਚ ਖੜ੍ਹੀ ਮੈਂ ਇਹ ਸਭ ਚੁੱਪ-ਚਾਪ ਦੇਖ ਰਹੀ ਸੀ। ਮੇਰੀਆਂ ਅੱਖਾਂ 'ਚੋਂ ਹੰਝੂ ਆ ਗਏ। ਇਸ ਲਈ ਨਹੀਂ ਕਿ ਨੂੰਹ ਨੂੰ ਇੰਨਾ ਮਹਿੰਗਾ ਗਿਫਟ ਦਿੱਤਾ, ਸਗੋਂ ਇਸ ਲਈ। ਪੁੱਤ ਨੂੰ ਮਾਂ ਦਾ ਜਨਮਦਿਨ ਯਾਦ ਤੱਕ ਨਹੀਂ ਸੀ। ਉਦੋਂ ਹੀ ਬੇਟਾ ਮੈਨੂੰ ਆਵਾਜ਼ ਦਿੰਦੇ ਹੋਏ ਬੋਲਿਆ, "ਓ ਮਾਂ, ਛੇਤੀ ਕਰੋ, ਸਾਰੇ ਲੋਕਾਂ ਦੇ ਖਾਣੇ ਦਾ ਇੰਤਜ਼ਾਮ ਕਰੋ, ਕੇਕ ਤਾਂ ਅਸੀਂ ਕੱਟ ਲਿਆ, ਪਹਿਲਾਂ ਸਭ ਨੂੰ ਕੋਲਡ ਡਰਿੰਕ ਦਿਓ, ਉਸ ਤੋਂ ਬਾਅਦ ਕੇਕ ਲੈ ਕੇ ਜਾਓ, ਪਲੇਟ ਵਿੱਚ ਰੱਖ ਕੇ ਸਭ ਨੂੰ ਦਿਓ।" ਮੈਨੂੰ ਐਵੇਂ ਲੱਗਿਆ ਮੈਂ ਉਸਦੀ ਮਾਂ ਨਹੀਂ, ਘਰ ਦੀ ਕੰਮ ਵਾਲੀ ਹਾਂ। ਮੈਂ ਉਸ ਦਿਨ ਹਿੰਮਤ ਕਰਕੇ ਸਾਰੇ ਲੋਕਾਂ ਨੂੰ ਖਾਣਾ ਸਰਵ ਕਰਨ ਤੋਂ ਮਨ੍ਹਾ ਕਰ ਦਿੱਤਾ ਤੇ ਆਪਣੇ ਕਮਰੇ ਵਿੱਚ ਆ ਗਈ। ਜਿਸ ਨੂੰ ਸੁਣ ਕੇ ਨੂੰਹ ਪੁੱਤ ਦਰਾਂਦੇ ਹੋਏ ਮੇਰੇ ਪਿੱਛੇ-ਪਿੱਛੇ ਕਮਰੇ ਵਿੱਚ ਆਏ ਤੇ ਗੁੱਸੇ ਨਾਲ ਬੋਲੇ, "ਇਹ ਕੀ ਤਰੀਕਾ ਹੈ ਮਾਂ, ਕਮਰੇ ਵਿੱਚ ਜਾ ਕੇ ਮੂੰਹ ਫੁਲਾ ਕੇ ਬਹਿ ਗਈ ਆਂ। ਘਰ ਵਿੱਚ ਇੰਨੇ ਸਾਰੇ ਲੋਕ ਆਏ ਹੋਏ ਨੇ, ਉਹਨਾਂ ਦਾ ਖਾਣਾ-ਪੀਣਾ ਦੇਖੋ।" ਪੁੱਤ, ਉਹ ਸਭ ਤੁਹਾਡੇ ਮਹਿਮਾਨ ਹਨ, ਤੁਸੀਂ ਦੇਖੋ, ਮੈਂ ਇਹ ਸਭ ਨਹੀਂ ਦੇਖ ਸਕਦੀ। ਮੇਰਾ ਕੰਮ ਕਰਨ ਤੋਂ ਮਨ੍ਹਾ ਕਰਨਾ ਪੁੱਤ ਨੂੰ ਚੰਗਾ ਨਹੀਂ ਲੱਗਿਆ। ਬੇਟਾ ਗੁੱਸੇ ਵਿੱਚ ਬੋਲਿਆ, "ਮਾਂ, ਇਹ ਕੀ ਫਾਲਤੂ ਦੀਆਂ ਗੱਲਾਂ ਕਰ ਰਹੀ ਏਂ, ਏਦਾਂ ਦਾ ਕੀ ਹੋ ਗਿਆ ਤੁਹਾਨੂੰ?" ਪੁੱਤ, ਅੱਜ ਮੇਰਾ ਵੀ ਜਨਮਦਿਨ ਹੈ, ਜਿਸਦਾ ਕੇਕ ਨਹੀਂ ਕੱਟਿਆ ਗਿਆ, ਇਸ ਲਈ ਚਿੜ ਹੋ ਗਈ ਹੈ। ਅੱਛਾ, ਇਹ ਗੱਲ ਹੈ, ਮੈਂ ਕੇਕ ਕਮਰੇ ਵਿੱਚ ਲੈ ਆਉਂਦਾ ਹਾਂ, ਇੱਥੇ ਕੇਕ ਕਟਵਾ ਦਿੰਦਾਂ। ਨਹੀਂ ਪੁੱਤ, ਮੈਂ ਕੋਈ ਕੇਕ ਨਹੀਂ ਕੱਟਣਾ। ਨਾ ਮੈਂ ਪਹਿਲਾਂ ਕਦੇ ਜਨਮਦਿਨ 'ਤੇ ਕੇਕ ਕੱਟਿਆ ਤੇ ਨਾ ਹੀ ਹੁਣ ਕੱਟਣਾ। ਮੈਂ ਇੰਨਾ ਕਿਹਾ, ਉਦੋਂ ਹੀ ਮੇਰੀ ਨੂੰਹ ਕੱਟਿਆ ਹੋਇਆ ਕੇਕ ਲੈ ਕੇ ਮੇਰੇ ਕੋਲ ਆਈ ਤੇ ਪੂਰਾ ਕੇਕ ਮੇਰੇ ਮੂੰਹ 'ਤੇ ਸੁੱਟ ਦਿੱਤਾ। ਇਹ ਕੀ ਕਰ ਦਿੱਤਾ ਪ੍ਰੀਤ, ਮੇਰੇ ਨੱਕ ਤੇ ਮੂੰਹ ਵਿੱਚ ਕੇਕ ਭਰ ਦਿੱਤਾ। ਮੈਨੂੰ ਸਾਹ ਵੀ ਨਹੀਂ ਆ ਰਿਹਾ ਸੀ। ਕਿਉਂ ਮੰਮੀ ਜੀ, ਤੁਹਾਨੂੰ ਤਾਂ ਕੇਕ ਕੱਟਣਾ ਤੇ ਜਨਮਦਿਨ ਮਨਾਉਣ ਦਾ ਬੜਾ ਸ਼ੌਕ ਸੀ। ਨਾ ਹੁਣ ਕੱਟੋ ਕੇਕ, ਲਾਓ ਆਪਣੇ ਮੂੰਹ 'ਤੇ। ਅੱਜ-ਕੱਲ੍ਹ ਦੇ ਬੱਚੇ ਐਵੇਂ ਹੀ ਜਨਮਦਿਨ ਮਨਾਉਂਦੇ ਆ, ਕੇਕ ਕੱਟ ਕੇ ਮੂੰਹ 'ਤੇ ਲਾਉਂਦੇ ਹਨ। ਉਸੇ ਤਰ੍ਹਾਂ ਤਾਂ ਕਰ ਰਹੀ ਆਂ ਮੈਂ। ਰਵੀ, ਮੈਨੂੰ ਕੁਝ ਦਿਖਾਈ ਨਹੀਂ ਦੇ ਰਿਹਾ, ਅੱਖਾਂ ਵਿੱਚ ਜਲਨ ਹੋ ਰਹੀ ਐ। ਰਵੀ ਨੇ ਝਟਕੇ ਨਾਲ ਮੇਰਾ ਹੱਥ ਫੜ ਕੇ ਮੈਨੂੰ ਬਾਥਰੂਮ ਵਿੱਚ ਲੈ ਗਿਆ ਤੇ ਕਹਿਣ ਲੱਗਿਆ। ਆਹ ਪਿਆ ਪਾਣੀ ਦਾ ਟੱਬ ਤੇ ਛੇਤੀ ਨਾਲ ਮੂੰਹ ਧੋ ਕੇ ਬਾਹਰ ਕੰਮ ਕਰਨ ਲਈ ਆ ਜਾਓ। ਪਰ ਮੈਂ ਮੂੰਹ ਧੋ ਕੇ ਆਪਣੇ ਕਮਰੇ ਵਿੱਚ ਬੈਠ ਗਈ। ਅੰਦਰੋਂ ਦਰਵਾਜ਼ੇ ਦੀ ਕੁੰਡੀ ਬੰਦ ਕਰ ਲਈ ਤਾਂ ਰਵੀ ਤੇ ਪ੍ਰੀਤ ਨੇ ਮੈਨੂੰ ਬਹੁਤ ਖਰੀਆਂ-ਖੋਟੀਆਂ ਸੁਣਾਈਆਂ। ਸਵੇਰ ਹੋਣ ਤੱਕ ਦੋਵਾਂ ਨੇ ਮੈਨੂੰ ਬਿਰਧ ਆਸ਼ਰਮ ਭੇਜਣ ਦੀ ਤਿਆਰੀ ਕਰ ਲਈ। ਪੁੱਤ ਨੇ ਮੇਰੇ ਕੋਲ ਆ ਕੇ ਕਿਹਾ, "ਚਲੋ ਮਾਂ, ਹੁਣ ਤੁਸੀਂ ਇੱਥੇ ਕੋਈ ਕੰਮ ਨਹੀਂ ਕਰੋਗੇ, ਮੈਂ ਤੁਹਾਨੂੰ ਤੁਹਾਡੇ ਘਰ ਛੱਡ ਕੇ ਆਉਨਾਂ।" ਨੂੰਹ ਪੁੱਤ ਦੀ ਗੱਲ ਸੁਣ ਕੇ ਸੁਨੀਤਾ ਨੇ ਆਪਣੇ ਮਨ ਨੂੰ ਸਮਝਾ ਲਿਆ ਕਿ ਮੈਨੂੰ ਬਿਰਧ ਆਸ਼ਰਮ ਵਿੱਚ ਰਹਿਣਾ ਮਨਜ਼ੂਰ ਹੈ, ਪਰ ਮੈਂ ਨੂੰਹ ਪੁੱਤ ਦੀ ਇਸ ਤਰ੍ਹਾਂ ਨੌਕਰਾਣੀ ਨਹੀਂ ਬਣਾਂਗੀ। ਇਹ ਸੋਚ ਕੇ ਸੁਨੀਤਾ ਨੇ ਬਿਰਧ ਆਸ਼ਰਮ ਵਿੱਚ ਰਹਿਣਾ ਸਵੀਕਾਰ ਕਰ ਲਿਆ ਤੇ ਉਹਨਾਂ ਦੇ ਨੂੰਹ ਪੁੱਤ ਉਹਨਾਂ ਨੂੰ ਬਿਰਧ ਆਸ਼ਰਮ ਵਿੱਚ ਛੱਡ ਕੇ ਚਲੇ ਗਏ। ਸੁਨੀਤਾ ਨੂੰ ਬਿਰਧ ਆਸ਼ਰਮ ਗਏ ਹੋਏ 6 ਮਹੀਨੇ ਹੀ ਹੋਏ ਸੀ ਕਿ ਉਹਨਾਂ ਦੇ ਮੁੰਡੇ ਰਵੀ ਕੋਲ ਪਿੰਡੋਂ ਕਿਸੇ ਦਾ ਫੋਨ ਆਇਆ ਕਿ ਪਿੰਡ ਵਿੱਚ ਜੋ ਤੁਹਾਡੀ ਜ਼ਮੀਨ ਹੈ, ਉੱਥੋਂ ਤੱਕ ਹੁਣ ਸ਼ਹਿਰ ਦਾ ਵਿਕਾਸ ਹੋ ਗਿਆ। ਤੁਹਾਡੀ ਜ਼ਮੀਨ ਮੇਨ ਰੋਡ 'ਤੇ ਹੈ, ਇਸ ਲਈ ਹੁਣ ਉਸ ਦੀ ਕੀਮਤ ਕਰੋੜਾਂ ਵਿੱਚ ਹੋ ਗਈ ਹੈ। ਜਿਸ ਨੂੰ ਸੁਣ ਕੇ ਰਵੀ ਤੇ ਉਸਦੀ ਪਤਨੀ ਪ੍ਰੀਤ ਖੁਸ਼ੀ ਨਾਲ ਨੱਚਣ ਲੱਗੇ। ਤੇ ਦੋਵੇਂ ਜਣੇ ਜ਼ਮੀਨ ਵੇਚਣ ਲਈ ਪਿੰਡ ਪਹੁੰਚ ਗਏ। ਜਦੋਂ ਜ਼ਮੀਨ ਦੇ ਕਾਗਜ਼ ਲੈ ਕੇ ਕੋਰਟ ਪਹੁੰਚੇ ਤਾਂ ਕੋਰਟ ਵਿੱਚ ਜਾ ਕੇ ਉਹਨਾਂ ਨੂੰ ਪਤਾ ਲੱਗਿਆ ਕਿ ਜ਼ਮੀਨ ਤਾਂ ਉਹਨਾਂ ਦੇ ਪਾਪਾ ਨੇ ਮਰਨ ਤੋਂ ਪਹਿਲਾਂ ਹੀ ਉਹਨਾਂ ਦੀ ਮਾਂ ਦੇ ਨਾਂ ਕਰ ਦਿੱਤੀ ਸੀ। ਜਿਸ ਨੂੰ ਸੁਣ ਕੇ ਦੋਵਾਂ ਦੇ ਹੋਸ਼ ਉੱਡ ਗਏ। ਹੈਰਾਨ ਹੁੰਦੇ ਹੋਏ ਇੱਕ ਦੂਜੇ ਵੱਲ ਦੇਖਣ ਲੱਗੇ, ਹੁਣ ਕੀ ਹੋਵੇਗਾ? ਖੈਰ, ਉਦਾਸ ਜਿਹਾ ਮੂੰਹ ਲੈ ਕੇ ਦੋਵੇਂ ਘਰ ਵਾਪਿਸ ਆ ਗਏ। ਦਿਮਾਗ ਲਾਉਣ ਲੱਗੇ, ਪਲੈਨ ਬਣਾਉਣ ਲੱਗੇ ਕਿ ਉਸ ਬੁੱਢੀ ਨੂੰ ਘਰ ਵਾਪਸ ਕਿਵੇਂ ਲਿਆਂਦਾ ਜਾਵੇ। ਉਦੋਂ ਹੀ ਰਵੀ ਦੇ ਦਿਮਾਗ ਵਿੱਚ ਇੱਕ ਆਈਡੀਆ ਆਇਆ ਕਿ ਥੋੜ੍ਹੇ ਦਿਨਾਂ ਵਿੱਚ ਹੀ ਸਾਡਾ ਬੱਚਾ ਇਸ ਦੁਨੀਆ ਵਿੱਚ ਆਉਣ ਵਾਲਾ ਹੈ, ਉਸ ਦੇ ਬਹਾਨੇ ਨਾਲ ਇਸ ਬੁੱਢੀ ਨੂੰ ਇਸ ਘਰ ਵਿੱਚ ਵਾਪਸ ਲੈ ਕੇ ਆਵਾਂਗੇ। ਆਪਣੇ ਪੋਤੇ-ਪੋਤੀ ਦੀ ਖੁਸ਼ਖਬਰੀ ਸੁਣ ਕੇ ਬੁੱਢੀ ਵੀ ਘਰ ਵਾਪਸ ਆਉਣ ਤੋਂ ਮਨ੍ਹਾ ਨਹੀਂ ਕਰੇਗੀ। ਇਹ ਸੋਚ ਕੇ ਦੋਹਾਂ ਨੇ ਅੱਗੇ ਦੀ ਪਲੈਨਿੰਗ ਕੀਤੀ। ਸਮਾਂ ਲੰਘਦਾ ਗਿਆ ਤੇ ਰਵੀ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ। ਹੁਣ ਉਹਨਾਂ ਨੂੰ ਸੁਨੀਤਾ ਨੂੰ ਬਿਰਧ ਆਸ਼ਰਮ ਵਿੱਚੋਂ ਘਰ ਵਾਪਸ ਲੈ ਕੇ ਆਉਣ ਦਾ ਬਹਾਨਾ ਮਿਲ ਗਿਆ। ਪੋਤੇ ਦੇ ਨਾਮ 'ਤੇ ਬਿਰਧ ਆਸ਼ਰਮ ਵਿੱਚ ਵਾਰ-ਵਾਰ ਜਾ ਕੇ ਸੁਨੀਤਾ ਨੂੰ ਇਮੋਸ਼ਨਲ ਬਲੈਕਮੇਲ ਕਰਦੇ ਤਾਂ ਇਸ ਗੱਲ ਨੂੰ ਸੁਨੀਤਾ ਚੰਗੀ ਤਰ੍ਹਾਂ ਸਮਝ ਗਈ ਸੀ, ਕਿਉਂਕਿ ਨੂੰਹ ਨੇ ਪਹਿਲੀ ਮੁਲਾਕਾਤ ਵਿੱਚ ਹੀ ਉਹਨਾਂ ਨੂੰ ਪਿੰਡ ਦੀ ਜ਼ਮੀਨ ਦੀ ਸ਼ਹਿਰੀ ਵਿਕਾਸ ਵਾਲੀ ਗੱਲ ਦੱਸ ਦਿੱਤੀ ਸੀ। ਉਹਨਾਂ ਨੂੰ ਸਾਰਾ ਕੁਝ ਸਮਝ ਆ ਗਿਆ ਸੀ ਕਿ ਨੂੰਹ ਪੁੱਤ ਉਹਨਾਂ ਨੂੰ ਘਰ ਵਾਪਸ ਕਿਉਂ ਲੈ ਕੇ ਜਾਣਾ ਚਾਹੁੰਦੇ ਹਨ। ਉਹਨਾਂ ਦੇ ਬੱਚੇ ਨੂੰ ਫਰੀ ਵਿੱਚ ਸੰਭਾਲਣ ਵਾਲੀ ਆਇਆ ਮਿਲ ਜਾਵੇਗੀ। ਬਸ ਇਹੀ ਵਜ੍ਹਾ ਮੈਨੇਜਰ ਸਾਹਬ, ਜੋ ਮੈਂ ਨੂੰਹ ਪੁੱਤ ਦੇ ਨਾਲ ਘਰ ਵਾਪਸ ਨਹੀਂ ਜਾਣਾ ਚਾਹੁੰਦੀ। ਤੁਹਾਨੂੰ ਲੱਗਦਾ ਹੈ ਕਿ ਮੇਰੇ ਨੂੰਹ ਪੁੱਤ ਮੈਨੂੰ ਬਹੁਤ ਇੱਜ਼ਤ ਦਿੰਦੇ ਨੇ। ਇਸ ਲਈ ਉਹ ਮੈਨੂੰ ਘਰ ਵਾਪਸ ਲੈ ਕੇ ਜਾਣਾ ਚਾਹੁੰਦੇ ਨੇ। ਪਰ ਏਦਾਂ ਦੀ ਕੋਈ ਗੱਲ ਨਹੀਂ। ਉਹ ਸਿਰਫ਼ ਮੈਨੂੰ ਆਪਣੇ ਬੇਟੇ ਦੀ ਆਇਆ ਬਣਾ ਕੇ ਪਿੰਡ ਵਿੱਚ ਸ਼ਹਿਰ ਦੇ ਵਿਕਾਸ ਵਾਲੀ ਜ਼ਮੀਨ ਵੇਚ ਕੇ ਪੈਸੇ ਹੜੱਪਣਾ ਚਾਹੁੰਦੇ ਨੇ। ਜਿਵੇਂ ਹੀ ਉਹਨਾਂ ਦਾ ਇਹ ਕੰਮ ਹੋ ਜਾਵੇਗਾ, ਉਹ ਫਿਰ ਤੋਂ ਮੈਨੂੰ ਚਾਹ ਵਿੱਚੋਂ ਮੱਖੀ ਦੀ ਤਰ੍ਹਾਂ ਕੱਢ ਦੇਣਗੇ। ਉਹ ਵੀ ਮੈਨੂੰ ਬੇਇੱਜ਼ਤ ਕਰਕੇ ਘਰੋਂ ਬਾਹਰ ਕੱਢ ਦੇਣਗੇ। ਮੈਂ ਬਾਰ-ਬਾਰ ਬੇਇੱਜ਼ਤ ਨਹੀਂ ਹੋਣਾ ਚਾਹੁੰਦੀ। ਹੁਣ ਇਸ ਬਿਰਧ ਆਸ਼ਰਮ ਵਿੱਚ ਹੀ ਮੇਰਾ ਮਨ ਲੱਗ ਗਿਆ ਹੈ। ਹੁਣ ਮੈਂ ਆਖਰੀ ਸਾਹਾਂ ਤੱਕ ਇੱਥੇ ਹੀ ਰਹਿਣਾ ਚਾਹੁੰਦੀ ਹਾਂ। ਸੁਨੀਤਾ ਦੀਆਂ ਗੱਲਾਂ ਸੁਣ ਕੇ ਮੈਨੇਜਰ ਸਾਹਬ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਆਸੇ-ਪਾਸੇ ਜਿੰਨੇ ਬਜ਼ੁਰਗ ਬੈਠੇ ਸੀ, ਸਾਰਿਆਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਬਹੁਤ ਜ਼ਿਆਦਾ ਭਾਵੁਕ ਹੋ ਗਏ। ਸਾਨੂੰ ਮਾਫ਼ ਕਰ ਦਿਓ ਸੁਨੀਤਾ ਭੈਣ ਜੀ, ਅਸੀਂ ਤੁਹਾਨੂੰ ਬਹੁਤ ਗਲਤ ਸਮਝਿਆ, ਪਰ ਅੱਜ ਤੋਂ ਬਾਅਦ ਤੁਹਾਨੂੰ ਕੋਈ ਕੁਝ ਨਹੀਂ ਕਹੇਗਾ। ਤੁਸੀਂ ਆਰਾਮ ਨਾਲ ਇੱਥੇ ਰਹਿ ਸਕਦੇ ਹੋ।" ਸਾਰਿਆਂ ਨੇ ਸੁਨੀਤਾ ਤੋਂ ਮਾਫ਼ੀ ਮੰਗਦੇ ਹੋਏ ਕਿਹਾ। ਸੁਨੀਤਾ ਕਹਿਣ ਲੱਗੀ, "ਤੁਹਾਡੀ ਸਾਰਿਆਂ ਦੀ ਕੋਈ ਗਲਤੀ ਨਹੀਂ, ਤੁਸੀਂ ਉਹੀ ਕਿਹਾ ਜੋ ਆਪਣੀਆਂ ਅੱਖਾਂ ਨਾਲ ਦੇਖਿਆ।" ਪਰ ਸੱਚਾਈ ਕੁਝ ਹੋਰ ਸੀ। 2 ਮਹੀਨੇ ਲੰਘ ਗਏ ਤੇ ਇੱਕ ਦਿਨ ਸੁਨੀਤਾ ਦੇ ਨੂੰਹ ਪੁੱਤ ਉਹਨਾਂ ਨੂੰ ਫਿਰ ਤੋਂ ਲੈਣ ਆਏ। ਉਹਨਾਂ ਨੂੰ ਤਾਂ ਜ਼ਮੀਨ ਦਾ ਲਾਲਚ ਜੋ ਹੋ ਰਿਹਾ ਸੀ। ਪਰ ਇਸ ਵਾਰ ਮੈਨੇਜਰ ਸਾਹਬ ਉਹਨਾਂ ਦੋਨਾਂ ਦੇ ਆਉਣ ਦਾ ਇੰਤਜ਼ਾਰ ਕਰ ਰਹੇ ਸੀ। ਜਿਵੇਂ ਹੀ ਦੋਨਾਂ ਨੂੰ ਦੇਖਿਆ ਤਾਂ ਮੈਨੇਜਰ ਸਾਹਬ ਨੇ ਪੁਲਿਸ ਨੂੰ ਫੋਨ ਕਰ ਦਿੱਤਾ। ਉਦੋਂ ਹੀ ਰਵੀ ਤੇ ਪ੍ਰੀਤ ਮੈਨੇਜਰ ਸਾਹਬ ਦੇ ਕੋਲ ਆਏ ਤੇ ਬੋਲੇ, "ਸਰ, ਮੇਰੀ ਮਾਂ ਕਿੱਥੇ ਆ? ਅਸੀਂ ਉਹਨਾਂ ਨੂੰ ਹਰ ਹਾਲਤ ਵਿੱਚ ਘਰ ਵਾਪਸ ਲੈ ਕੇ ਜਾਵਾਂਗੇ।" ਮੈਨੇਜਰ ਨੇ ਰਵੀ ਤੇ ਪ੍ਰੀਤ ਦੇ ਸੁਭਾਅ ਦਾ ਅਸਲੀ ਰੂਪ ਦੇਖ ਲਿਆ ਸੀ। ਉਹ ਜ਼ਮੀਨ ਦੇ ਲਾਲਚ ਵਿੱਚ ਹੁਣ ਭਲਾਈ ਦਾ ਮਖੌਟਾ ਲਾਹ ਕੇ ਜ਼ਬਰਦਸਤੀ 'ਤੇ ਉਤਰ ਆਏ ਸੀ। ਉਦੋਂ ਹੀ ਉਹਨਾਂ ਨੂੰ ਸੁਨੀਤਾ ਆਪਣੇ ਕਮਰੇ ਵਿੱਚ ਜਾਂਦੀ ਹੋਈ ਦਿਖਾਈ ਦਿੱਤੀ। ਛੇਤੀ ਨਾਲ ਭੱਜ ਕੇ ਰਵੀ ਸੁਨੀਤਾ ਦੇ ਕੋਲ ਗਿਆ ਤੇ ਸੁਨੀਤਾ ਦਾ ਹੱਥ ਫੜ ਕੇ ਜ਼ਬਰਦਸਤੀ ਗੱਡੀ ਦੇ ਕੋਲ ਲੈ ਆਇਆ ਤੇ ਕਹਿਣ ਲੱਗਾ, "ਚੱਲ ਮੰਮੀ, ਤੁਹਾਨੂੰ ਮੈਂ ਕਿੰਨੀ ਵਾਰ ਮਨਾਉਣ ਲਈ ਆਇਆ, ਤੁਸੀਂ ਨਹੀਂ ਮੰਨਦੇ, ਅੱਜ ਮੈਂ ਤੁਹਾਨੂੰ ਜ਼ਬਰਦਸਤੀ ਲੈ ਕੇ ਹੀ ਜਾਵਾਂਗਾ।" ਤੇ ਉਦੋਂ ਹੀ ਆਪਣੇ ਸਾਹਮਣੇ ਪੁਲਿਸ ਨੂੰ ਦੇਖ ਕੇ ਰਵੀ ਤੇ ਪ੍ਰੀਤ ਹੱਕੇ-ਬੱਕੇ ਰਹਿ ਗਏ ਤੇ ਪਿੱਛੋਂ ਮੈਨੇਜਰ ਸਾਹਬ ਨੇ ਕਿਹਾ, "ਇੰਸਪੈਕਟਰ ਸਾਹਬ, ਮੈਂ ਹੀ ਤੁਹਾਨੂੰ ਫੋਨ ਕੀਤਾ ਸੀ, ਗ੍ਰਿਫਤਾਰ ਕਰ ਲਓ ਇਹਨਾਂ ਦੋਨਾਂ ਨੂੰ, ਜ਼ਬਰਦਸਤੀ ਇੱਕ ਮਹਿਲਾ ਨੂੰ ਤੰਗ ਪਰੇਸ਼ਾਨ ਕਰ ਰਹੇ ਨੇ, ਦੇਖੋ ਉਹਨਾਂ ਦੀ ਮਰਜ਼ੀ ਦੇ ਖਿਲਾਫ ਘਰ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਹੇ ਨੇ।" ਇੱਕ ਪਲ ਦੀ ਦੇਰੀ ਕੀਤੇ ਬਿਨਾਂ ਹੀ ਪੁਲਿਸ ਨੇ ਉਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ। ਰਵੀ ਨੇ ਚੀਕਦੇ ਹੋਏ ਕਿਹਾ, "ਮੰਮੀ, ਇਹ ਤੁਸੀਂ ਸਹੀ ਨਹੀਂ ਕਰ ਰਹੇ, ਕਰੋੜਾਂ ਦੀ ਜ਼ਮੀਨ ਲੈ ਕੇ ਕਿੱਥੇ ਜਾਓਗੇ? ਵੈਸੇ ਵੀ ਤੇਰਾ ਪਤੀ ਤਾਂ ਹੁਣ ਇਸ ਦੁਨੀਆ ਵਿੱਚ ਨਹੀਂ ਰਿਹਾ, ਅੱਜ ਨਹੀਂ ਤਾਂ ਕੱਲ੍ਹ ਉਹ ਜ਼ਮੀਨ ਮੇਰੀ ਹੀ ਹੋਵੇਗੀ, ਫਿਰ ਮੈਂ ਦੇਖਦਾਂ ਕੌਣ ਰੋਕਦਾ ਮੈਨੂੰ ਜ਼ਮੀਨ ਲੈਣ ਤੋਂ।" "ਪੁੱਤਰ, ਤੁਹਾਡੀ ਨੀਤ ਤਾਂ ਮੈਨੂੰ ਪਹਿਲਾਂ ਹੀ ਪਤਾ ਲੱਗ ਗਈ ਸੀ, ਇਸੇ ਲਈ ਮੈਂ ਕੱਲ੍ਹ ਹੀ ਉਹ ਜ਼ਮੀਨ ਨੂੰ ਵੇਚਣ ਲਈ ਪਿੰਡ ਜਾ ਰਹੀ ਆਂ ਤੇ ਉਸ ਜ਼ਮੀਨ ਤੋਂ ਜਿੰਨੇ ਵੀ ਪੈਸੇ ਮਿਲਣਗੇ, ਉਹ ਸਾਰੇ ਪੈਸੇ ਮੈਂ ਇਸ ਬਿਰਧ ਆਸ਼ਰਮ ਦੇ ਵਿੱਚ ਲਾਵਾਂਗੀ, ਕਿਉਂਕਿ ਤੁਹਾਡੇ ਵਰਗੇ ਨਲਾਇਕ ਪੁੱਤ ਇਸ ਦੁਨੀਆ ਵਿੱਚ ਬਹੁਤ ਹਨ, ਜੋ ਆਪਣੇ ਮਾਂ-ਪਿਓ ਨੂੰ ਘਰੋਂ ਬੇਘਰ ਕਰ ਦਿੰਦੇ ਨੇ। ਉਹਨਾਂ ਲਈ ਇਸ ਬਿਰਧ ਆਸ਼ਰਮ ਵਿੱਚ ਹੋਰ ਕਮਰੇ ਬਣਵਾਵਾਂਗੀ। ਜਿੰਨੇ ਵੀ ਪੈਸੇ ਆਉਣਗੇ, ਸਾਰੇ ਪੈਸੇ ਇਸ ਬਿਰਧ ਆਸ਼ਰਮ ਦੇ ਵਿੱਚ ਹੀ ਲੱਗਣਗੇ, ਤੁਹਾਨੂੰ ਤਾਂ ਮੈਂ ਇੱਕ ਫੁੱਟੀ ਕੌਡੀ ਵੀ ਨਹੀਂ ਦੇਵਾਂਗੀ।" "ਨਹੀਂ ਮਾਂ, ਤੁਸੀਂ ਏਦਾਂ ਨਹੀਂ ਕਰ ਸਕਦੇ।" ਨੂੰਹ ਪੁੱਤ ਚੀਕਦੇ ਹੋਏ ਕਹਿਣ ਲੱਗੇ। ਸੁਨੀਤਾ ਨੇ ਉਹਨਾਂ ਦੀ ਇੱਕ ਨਾ ਸੁਣੀ ਤੇ ਇੰਸਪੈਕਟਰ ਨੂੰ ਕਿਹਾ, "ਇੰਸਪੈਕਟਰ ਸਾਹਬ, ਲੈ ਜਾਓ ਇਹਨਾਂ ਨੂੰ ਮੇਰੀਆਂ ਨਜ਼ਰਾਂ ਤੋਂ ਦੂਰ।" ਇੰਸਪੈਕਟਰ ਸਾਹਬ ਉਹਨਾਂ ਨੂੰ ਲੈ ਕੇ ਚਲਾ ਗਿਆ। ਅਗਲੇ ਦਿਨ ਸੁਨੀਤਾ ਪਿੰਡ ਦੀ ਜ਼ਮੀਨ ਵੇਚ ਕੇ ਬਿਰਧ ਆਸ਼ਰਮ ਵਿੱਚ ਹੋਰ ਕਮਰੇ ਬਣਾਉਣ ਲਈ ਪੈਸੇ ਦੇ ਦਿੰਦੀ ਹੈ। ਸੁੱਖ ਸਹੂਲਤਾਂ ਨਾਲ ਭਰਪੂਰ ਇੱਕ ਹੋਰ ਨਵਾਂ ਬਿਰਧ ਆਸ਼ਰਮ ਬਣਵਾ ਦਿੱਤਾ। ਦੇਖੋ, ਅੱਜ ਸਕੂਨ ਨਾਲ ਸੁਨੀਤਾ ਬਿਰਧ ਆਸ਼ਰਮ ਵਿੱਚ ਰਹਿਣ ਲੱਗੀ ਤੇ ਉਸਦੇ ਨੂੰਹ ਪੁੱਤ ਨੂੰ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਗਿਆ। ਥੋੜ੍ਹੇ ਦਿਨਾਂ ਬਾਅਦ ਜਦੋਂ ਉਹਨਾਂ ਦੀ ਜ਼ਮਾਨਤ ਹੋਈ ਤਾਂ ਉਹਨਾਂ ਦੇ ਪੁੱਤ ਦੀ ਨੌਕਰੀ ਜਾ ਚੁੱਕੀ ਸੀ ਤੇ ਜਿਵੇਂ ਹੀ ਉਸਦੀ ਨੌਕਰੀ ਗਈ ਤਾਂ ਉਹ ਵੀ ਬੇਰੁਜ਼ਗਾਰ ਹੋ ਚੁੱਕਿਆ ਸੀ। ਹੁਣ ਉਹਨਾਂ ਕੋਲ ਕਮਾਈ ਦਾ ਕੋਈ ਸਾਧਨ ਨਹੀਂ ਬਚਿਆ ਸੀ। ਉਹਨਾਂ ਦੀ ਵੀ ਭੁੱਖੇ ਮਰਨ ਦੀ ਨੌਬਤ ਆ ਗਈ ਤਾਂ ਫਿਰ ਥੱਕ ਹਾਰ ਕੇ ਉਹ ਵੀ ਮਜ਼ਦੂਰੀ ਕਰਨ ਲੱਗਾ ਸੀ। ਹੁਣ ਉਸਨੂੰ ਸਮਝ ਆਇਆ ਸੀ ਕਿ ਕਿਸ ਤਰ੍ਹਾਂ ਉਸਦੇ ਪਿਓ ਨੇ ਮਜ਼ਦੂਰੀ ਕਰਕੇ ਉਸਨੂੰ ਪਾਲ-ਪੋਸ ਕੇ ਵੱਡਾ ਕੀਤਾ ਸੀ, ਪੜ੍ਹਾਇਆ ਲਿਖਾਇਆ ਸੀ। ਪਰ ਹੁਣ ਪਛਤਾਏ ਦਾ ਕੋਈ ਫਾਇਦਾ ਨਹੀਂ, ਸਮਾਂ ਗੁਜ਼ਰ ਚੁੱਕਿਆ। ਉਹਨਾਂ ਕੋਲੋਂ ਉਹ ਗਲਤੀ ਹੋ ਚੁੱਕੀ ਸੀ ਜੋ ਉਹਨਾਂ ਨੂੰ ਨਹੀਂ ਕਰਨੀ ਚਾਹੀਦੀ ਸੀ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਰਨਾ, ਆਪਣੇ ਕੀਮਤੀ ਵਿਚਾਰ comment ਬਾਕਸ ਵਿੱਚ ਰੱਖਣੇ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਧੰਨਵਾਦ ਜੀ।